ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ, ਅੱਜ ਦੇ ਕੱਬਡੀ ਕੱਪਾਂ ਬਾਰੇ, ਅੱਜ ਕਿਹੜੀਆਂ-ਕਿਹੜੀਆਂ ਥਾਵਾਂ ਤੇ ਦੋਸਤੋ ਕੱਬਡੀ ਕੱਪ ਹੋਣਗੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕੱਬਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਦੋਸਤੋ ਤੇ ਆਉਂਦੇ ਰਹਾਂਗੇ। ਮਿੱਤਰੋ, ਸਾਰੀਆਂ ਟੀਮਾਂ ਦੱਸਾਂਗੇ, ਸਾਰੇ ਖਿਡਾਰੀ ਦੱਸਾਂਗੇ ਵੀ ਕਿਹੜੇ ਕਿਹੜੇ ਖਿਡਾਰੀ ਖੇਡਣਗੇ ਦੋਸਤੋ। ਅੱਜ ਦਾ ਪਹਿਲਾ ਕੱਬਡੀ ਕੱਪ ਮਿੱਤਰੋ ਖੋਜਕੀਪੁਰ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਦੋਸਤੋ। ਅੱਜ ਇੱਥੇ ਚੋਟੀ ਦੀਆਂ 8 ਓਪਨ ਦੀਆਂ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ 45,000 ਆ ਤੇ ਦੂਜਾ ਇਨਾਮ 35,000 ਆ ਤੇ ਬੈਸਟਾਂ ਨੂੰ ਮਿੱਤਰੋ ਐਲਈਡੀਆਂ ਦਿੱਤੀਆਂ ਜਾਣਗੀਆਂ। ਇੱਥੇ ਵੀ ਮਿੱਤਰੋ ਟੌਪ ਟੌਪ ਦੇ ਖਿਡਾਰੀ ਪਹੁੰਚ ਰਹੇ ਆਗੇ। ਇੱਥੇ ਮਿੱਤਰੋ ਅੱਜ ਸੁਖਮਨ ਬਿਆਸ ਵਰਗਿਆਂ ਨੇ ਖੇਡਣਾਗਾ। ਅਗਲਾ ਕੱਬਡੀ ਕੱਪ ਮਿੱਤਰੋ ਨੌਸ਼ਹੀਰਾ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਹੋਣਾ ਮਿੱਤਰੋ, ਜਿੱਥੇ ਕਿ ਓਪਨ ਦੀਆਂ 6 ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ 61,000 ਆ ਤੇ ਦੂਜਾ ਇਨਾਮ 51,000 ਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ 15-15,000 ਰੁਪਇਆ ਦਿੱਤਾ ਜਾਣਾ। ਇੱਥੇ ਮਿੱਤਰੋ ਏਕਮ ਵਰਗੇ, ਗੋਪੀ ਵਰਗੇ ਇਹ ਵਧੀਆ ਟੀਮ ਬਣਾ ਕੇ ਪਹੁੰਚ ਰਹੇ ਆ। ਅਗਲਾ ਕੱਬਡੀ ਕੱਪ ਮਿੱਤਰੋ ਹਰਿਆਣੇ ਦੇ ਵਿੱਚ ਹੋਣਾਗਾ, ਮੋਰਖਾ ਦੇ ਵਿੱਚ ਮਿੱਤਰੋ, ਜ਼ਿਲ੍ਹਾ ਭਵਾਨੀ ਦੇ ਵਿੱਚ। ਅੱਜ ਮਿੱਤਰੋ ਓਪਨ ਦੀਆਂ ਵਧੀਆ ਟੀਮਾਂ ਆਉਣਗੀਆਂ ਮਿੱਤਰੋ, ਵਧੀਆ ਇਨਾਮ ਵੀ ਰੱਖੇ ਹੋਏ ਨੇ। ਪਹਿਲਾ ਇਨਾਮ 81,000 ਆ ਤੇ ਦੂਜਾ ਇਨਾਮ 51,000 ਆ ਤੇ ਤੀਜਾ ਇਨਾਮ ਆ ਮਿੱਤਰੋ 31,000 ਰੁਪਇਆ। ਇੱਥੇ ਮਿੱਤਰੋ ਟੌਪ ਟੌਪ ਦੀਆਂ ਟੀਮਾਂ ਬਣ ਕੇ ਪਹੁੰਚ ਰਹੀਆਂ ਨੇ। ਅਗਲਾ ਮਿੱਤਰੋ ਪਲਵਣ, ਇਹ ਵੀ ਹਰਿਆਣੇ ਦੇ ਵਿੱਚ ਹੋਣਾ ਮਿੱਤਰੋ। ਪਹਿਲਾ ਇਨਾਮ ਓਪਨ ਦਾ ਮਿੱਤਰੋ 1 ਲੱਖ ਆ ਤੇ ਦੂਜਾ ਇਨਾਮ 71,000 ਰੁਪਇਆ ਤੇ ਤੀਜਾ ਇਨਾਮ ਮਿੱਤਰੋ 31,000 ਰੁਪਇਆ। ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਮੋਟਰਸਾਈਕਲ ਦਿੱਤੇ ਜਾਣਗੇ। ਇੱਥੇ ਮਿੱਤਰੋ ਸੀਲੂ ਹੋਰੀਂ ਅੱਜ ਧੱਕ ਪਾਉਣਗੇ। ਸੀਲੂ ਹੋਰਾਂ ਦੀ ਟੀਮ ਆ ਜਿਹੜੀ ਉਹ ਵੀ ਪੂਰੀ ਚੋਟੀ ਦੀ ਬਣੀ ਹੋਈ ਆ, ਦੱਸਾਂਗੇ ਤੁਹਾਨੂੰ। ਅਗਲਾ ਅੱਜ ਦਾ ਵੱਡਾ ਕੱਬਡੀ ਕੱਪ ਮਿੱਤਰੋ ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ ਦੇ ਵਿੱਚ ਹੋਣਾ। ਕੱਬਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ 75,000 ਅਤੇ ਦੂਜਾ ਇਨਾਮ 51,000 ਰੁਪਇਆ। ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ 21-21,000 ਰੁਪਇਆ ਦਿੱਤਾ ਜਾਣਾਗਾ। ਜੇ ਆਪਾਂ ਟੀਮਾਂ ਦੀ ਗੱਲ ਕਰੀਏ ਮਿੱਤਰੋ, ਰੱਤਾ ਥੇ ਦੀ ਟੀਮ ਖੇਡਣੀ ਹੈ, ਜਿਹਦੇ ਵਿੱਚ ਜੰਜੂਆ ਕੁਲਵਿੰਦਰ ਖੇਡਣਾ, ਬੱਬੂ ਝਨੇੜੀ ਵਾਲਾ ਖੇਡਣਾ, ਸੋਨੀ ਭਾਦਰੇ ਵਾਲਾ ਖੇਡਣਾ ਤੇ ਮਨਦੀਪ ਬੱਲਣ ਵਾਲਾ ਮਿੱਤਰੋ। ਅੱਜ ਰੱਤੇ ਥੇ ਦੀ ਟੀਮ ਹੈ ਜਿਹੜੀ ਇਹ ਵੀ ਚੋਟੀ ਦੀ ਬਣੀ ਹੋਈ ਹੈਗੀ। ਅਗਲੀ ਟੀਮ ਹੈ ਮਿੱਤਰੋ ਬਰੇ ਸਾਹਿਬ ਦੀ, ਜਿਹਦੇ ਵਿੱਚ ਗੁਰਪ੍ਰੀਤ ਬਰੇ ਸਾਹਿਬ ਵਾਲਾ ਖੇਡਣਾ, ਜੱਗੂ ਹਾਕਮ ਵਾਲੀਆ, ਸੀਰਾ ਚੱਕ ਵਾਲੀ ਸ਼ੇਰ ਵਾਲਾ ਤੇ ਫੂਲਾ ਸੂਚਕ ਵਾਲਾ ਮਿੱਤਰੋ। ਇਹ ਮਿੱਤਰੋ ਬਰੇ ਸਾਹਿਬ ਦੀ ਟੀਮ ਆ ਜਿਹੜੀ ਜੱਗੂ ਹੁਣਾਂ ਦੀ, ਇਹ ਵੀ ਚੋਟੀ ਦੀ ਟੀਮ ਬਣੀ ਹੋਈ ਆ। ਅਗਲੀ ਟੀਮ ਆ ਮਿੱਤਰੋ ਖੀਵਾ ਕਲਾਂ, ਜਿਹਦੇ ਵਿੱਚ ਜਾਦੂ ਖੀਵਾ, ਸੱਤੀ ਯਰਗੜੀ ਵਾਲਾ, ਗਗਨ ਨਾਗਰਾ ਖੇਡਣਾ ਤੇ ਖੁਸ਼ੀ ਨੇ ਖੇਡਣਾ ਬਛੂਆਣੇ ਵਾਲੇ ਨੇ। ਤੇ ਉਗੋਕੇ ਦੀ ਟੀਮ ਆ ਜਿਹਦੇ ਵਿੱਚ ਗਿੰਦੀ ਉਗੋਕੇ, ਦੀਪਾ ਖੇਡਣਾ, ਅਰਸ ਲੋਹਾਰਾ ਖੇਡਣਾ ਮਿੱਤਰੋ, ਅਰਸ ਲੋਹਗੜ੍ਹ ਵਾਲਾ ਮਿੱਤਰੋ, ਗੱਗੀ ਜਮਰੇਲ ਸਿੰਘ ਵਾਲਾ ਖੇਡਣਾ ਮਿੱਤਰੋ, ਇਹ ਜਿਹੜੀ ਆ ਗੋਗੇ ਦੀ ਟੀਮ ਆ ਮਿੱਤਰੋ, ਤੇ ਸ਼ਰਮਾ ਮਾਖੇ ਵਾਲਾ ਵੀ ਖੇਡ ਸਕਦਾ। ਅਗਲਾ ਕੱਬਡੀ ਕੱਪ ਮਿੱਤਰੋ ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦੇ ਵਿੱਚ ਹੋਣਾ। ਕੱਬਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣਗੇ ਮਿੱਤਰੋ, ਬੁੱਕ ਕੀਤੀਆਂ 32 ਟੀਮਾਂ ਦੇ ਮੈਚ ਹੋਣਗੇ। ਬੈਸਟਾਂ ਲਈ ਮਿੱਤਰੋ ਮੋਟਰਸਾਈਕਲ ਨੇਗੇ ਤੇ ਪਹਿਲਾ ਇਨਾਮ 1 ਲੱਖ ਆ ਤੇ ਦੂਜਾ ਇਨਾਮ 75,000 ਰੁਪਈਆ। ਇੱਥੇ ਵੀ ਮਿੱਤਰੋ ਟੌਪ ਟੌਪ ਦੇ ਖਿਡਾਰੀ ਖੇਡਣਗੇ। ਤੇ ਜੇ ਆਪਾਂ ਟੀਮਾਂ ਦੀ ਗੱਲ ਕਰੀਏ ਮਿੱਤਰੋ ਵੀ ਕਿਹੜੀਆਂ ਕਿਹੜੀਆਂ ਟੀਮਾਂ ਇਸ ਕੱਪ ਦੇ ਉੱਪਰ ਖੇਡਣਗੀਆਂ, ਤੇ ਮਿੱਤਰੋ ਸ਼ਕਰਪੁਰਾ ਜਿਹੜੀ ਉਹ 50% ਆ, ਉਹ ਸ਼ਾਇਦ ਹੀ ਖੇਡੇ। ਲਹਾਰੇ ਦੀ ਟੀਮ ਆ, ਬੁੱਟਰ ਦੀ ਟੀਮ ਆ, ਚੱਕ ਰਾਮ ਸਿੰਘ ਵਾਲਾ ਤੇ ਅਖਾੜਾ ਡਰੌਲੀ ਭਾਈ ਆ ਮਿੱਤਰੋ। ਤੇ ਹੋਰ ਧੂਰਕੋਟ ਦੀ ਟੀਮ ਆ ਮਿੱਤਰੋ, ਰਣਸੀ ਦੀ ਟੀਮ ਆ, ਸੀਚੇਵਾਲ ਦੀ ਟੀਮ ਆ ਮਿੱਤਰੋ। ਜੇ ਆਪਾਂ ਖਿਡਾਰੀਆਂ ਦੀ ਗੱਲ ਕਰੀਏ ਮਿੱਤਰੋ, ਇੱਥੇ ਭੂਰੀ ਛੰਨਾ ਵਾਲਾ ਪਹੁੰਚ ਲਿਆ, ਗੁਰਲਾਲ ਸੋਹਲ, ਰਾਜਾ ਪੱਧਰੀ, ਹਰਮਨ ਕੋਹਲੀ, ਅਰਸ ਲਹਾਰਾ, ਬਾਬਰਾ ਠਿੱਕੀਵਾਲ, ਲੱਖਾ ਮਾੜੀ ਖੇਡੂ ਮਿੱਤਰੋ, ਸੀਰਾ ਧੂਰਕੋਟ ਤੇ ਹੈਪੀ ਖੇਲ ਖੇਡਣਾ ਮਿੱਤਰੋ, ਗਗਨ ਸੂਰੇ ਵਾਲੀਆ, ਬੰਸ ਸੂਰੇ ਵਾਲੀਆ, ਅਰਸ ਬਰਨਾਲਾ ਖੇਡਣਾ ਮਿੱਤਰੋ, ਸਰਨਾ ਡੱਗੋ ਰਮਾਣੇ ਵਾਲਾ। ਇਹ ਪਲੇਅਰ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ ਦੋਸਤੋ। ਤੇ ਹਰਿਆਣੇ ਦੀ ਗੱਲ ਕਰਦੇ ਮਿੱਤਰੋ, ਹਰਿਆਣੇ ਦੇ ਵਿੱਚ ਸ਼ੀਲੂ ਦੀ ਟੀਮ ਹੈ ਜਿਹੜੀ ਟੌਪ ਦੀ ਬਣੀ ਹੋਈ ਹੈਗੀ, ਜਿਹਦੇ ਵਿੱਚ ਸ਼ੀਲੂ ਨੇ ਖੇਡਣਾ ਮਿੱਤਰੋ, ਮਨੀਸ਼ ਬਾਹੂ ਅਕਬਰ ਵਾਲਾ ਖੇਡਣਾ, ਦੀਪਕ ਕਾਸੀਪੁਰੀ ਅਤੇ ਰਵੀ ਦਿਉਰੇ ਵਾਲਾ ਮਿੱਤਰੋ। ਇਹ ਹਰਿਆਣੇ ਦੇ ਵਿੱਚ ਚੋਟੀ ਦੀ ਟੀਮ ਬਣਾਈ ਬੈਠੇ ਨੇਗੇ। ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਕਰਕੇ ਜਾਇਓ। ਅਸੀਂ ਕੱਬਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਦੋਸਤੋ, ਤੇ ਆਉਂਦੇ ਰਹਾਂਗੇ। ਧੰਨਵਾਦ ਜੀ।